ਰੜੀ। ਅਜੋਕੇ ਯੁੱਗ ਵਿੱਚ ਹਰ ਇਨਸਾਨ ਅਮੀਰ ਬਣਨਾ ਚਾਹੁੰਦਾ ਡੰਡੀ। ਹਰ ਕੋਈ ਦੂਸਰੇ ਨਾਲੋਂ ਵੱਧ ਕਮਾਉਣਾ ਚਾਹੁੰਦਾ ਹੈ ਡੰਡੀ। ਜਿਹੜਾ ਇਨਸਾਨ ਬ੍ਰੈਂਡਡ ਕੱਪੜੇ ਪਹਿਨਦਾ ਹੈ, ਬ੍ਰੈਂਡਡ ਚੀਜ਼ਾਂ ਇਸਤੇਮਾਲ ਕਰਦਾ ਹੈ, ਘੁੰਮਣ ਫਿਰਨ ਵਿਦੇਸ਼ਾਂ ਵਿੱਚ ਜਾਂਦਾ ਹੈ, ਅਸੀਂ ਸਭ ਉਸ ਨੂੰ ਬਹੁਤ ਅਮੀਰ ਵਿਅਕਤੀ ਮੰਨਦੇ ਹਾਂ ਡੰਡੀ। ਪਰ ਕੀ ਪੈਸਾ, ਧਨ ਦੌਲਤ ਹੀ ਅਮੀਰੀ ਹੈ ਡੰਡੀ। ਹਾਂ, ਮੈਂ ਮੰਨਦੀ ਹਾਂ ਕਿ ਅੱਜ ਜ਼ਿੰਦਗੀ ਵਿੱਚ ਪੈਸਾ ਬੇਹੱਦ ਜ਼ਰੂਰੀ ਹੈ, ਪਰ ਅੱਜ ਦੇ ਜ਼ਮਾਨੇ ਵਿੱਚ ਜਿੱਥੇ ਹਰ ਵਿਅਕਤੀ ਸੋਸ਼ਲ ਮੀਡੀਆ ਉੱਪਰ ਇੰਨਾ ਐਕਟਿਵ ਹੈ, ਮੋਬਾਈਲ ਫੋਨ ਲੋਕਾਂ ਦੀ ਜਾਨ ਬਣ ਚੁੱਕੇ ਹਨ, ਹਰ ਬੰਦੇ ਦੇ ਆਪਣੇ ਰਾਜ਼ ਹਨ, ਹਰ ਇਨਸਾਨ ਕਿਸੇ ਨਾ ਕਿਸੇ ਮੁਖੌਟੇ ਨੂੰ ਪਹਿਨੇ ਹੋਏ, ਉੱਥੇ ਹੀ ਇਹਨਾਂ ਸਭਨਾਂ ਤੋਂ ਪਰੇ ਜੇਕਰ ਤੁਹਾਡੇ ਕੋਲ ਕੋਈ ਅਜਿਹਾ ਇਨਸਾਨ ਹੈ ਜੋ ਕਿ ਅੱਖਾਂ ਸਾਹਮਣੇ ਵੀ ਤੁਹਾਡਾ ਹੈ ਅਤੇ ਅੱਖੀਓਂ ਓਹਲੇ ਵੀ ਤੁਹਾਡੇ ਲਈ ਵਫ਼ਾ ਨਿਭਾਉਂਦਾ ਹੈ, ਤਾਂ ਮੈਨੂੰ ਲੱਗਦਾ ਹੈ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਹੋ, ਕਿਉਂਕਿ ਅੱਜ ਕੱਲ੍ਹ ਪੈਸੇ ਦੀ ਅਮੀਰੀ ਤਾਂ ਹਰ ਕਿਸੇ ਕੋਲ ਹੈ, ਪਰ ਰੂਹ ਦੀ ਅਮੀਰੀ ਕਿਸੇ ਵਿਰਲੇ ਦੇ ਭਾਗਾਂ ਵਿੱਚ ਹੀ ਆਉਂਦੀ ਹੈ ਡੰਡੀ। ਅੱਜ ਕੱਲ੍ਹ ਅਸੀਂ ਆਮ ਹੀ ਖ਼ਬਰਾਂ ਪੜ੍ਹਦੇ ਸੁਣਦੇ ਹਾਂ, ਫਲਾਨੀ ਜਗ੍ਹਾ ਉੱਤੇ ਪਤੀ ਨੇ ਪਤਨੀ ਨੂੰ ਮਾਰਿਆ, ਪਤਨੀ ਨੇ ਦਿੱਤੀ ਪਤੀ ਦੀ ਸੁਪਾਰੀ, ਪਤਨੀ ਵੱਲੋਂ ਪਤੀ ਦੀ ਹੱਤਿਆ ਡੰਡੀ। ਜਿਸ ਰਿਸ਼ਤੇ ਦੀ ਸ਼ੁਰੂਆਤ ਹੀ ਅਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਦੇ ਹਾਂ, ਉਸ ਦੀ ਹਜ਼ੂਰੀ ਵਿੱਚ ਰੜੀ ਲਾਵਾਂ ਫੇਰੇ ਲੈਂਦੇ ਹਾਂ, ਉਸ ਪਵਿੱਤਰ ਰਿਸ਼ਤੇ ਦਾ ਅਜਿਹਾ ਭਿਆਨਕ ਮੰਜ਼ਰ ਆਖਰ ਕਿਉਂ ਡੰਡੀ। ਆਖਰ ਕੀ ਕਾਰਨ ਹੈ ਜੋ ਅਜਿਹਾ ਪਾਕ ਪਵਿੱਤਰ ਰਿਸ਼ਤਾ ਇੰਜ ਖ਼ਤਰਨਾਕ ਰੂਪ ਅਖਤਿਆਰ ਕਰ ਲੈਂਦਾ ਹੈ ਡੰਡੀ। ਇੱਥੇ ਲੋੜ ਹੈ ਸਾਨੂੰ ਸਮਝਣ ਦੀ ਡੰਡੀ। ਲੜਕਾ ਲੜਕੀ ਜਦੋਂ ਇਸ ਰਿਸ਼ਤੇ ਦੀ ਪਹਿਲ ਕਰਦੇ ਹਨ ਤਾਂ ਉਹਨਾਂ ਨੂੰ ਪਹਿਲਾਂ ਹੀ ਆਉਣ ਵਾਲੀਆਂ ਚੁਣੌਤੀਆਂ, ਖੁਸ਼ੀਆਂ ਬਾਰੇ ਸੋਚ ਲੈਣਾ ਚਾਹੀਦਾ ਤਾਂ ਜੋ ਬਾਅਦ ਵਿੱਚ ਅਜਿਹਾ ਭਿਆਨਕ ਮੰਜ਼ਰ ਨਾ ਸਾਹਮਣੇ ਆਵੇ ਡੰਡੀ। ਜੇਕਰ ਗੱਲ ਕਰੀਏ ਕੁੜੀ ਦੀ ਤਾਂ ਲੜਕੀ ਨੂੰ ਖੰਭ ਤਾਂ ਉਸ ਦੇ ਪਿਤਾ ਵੱਲੋਂ ਦਿੱਤੇ ਜਾਂਦੇ ਹਨ, ਪਰ ਉਸ ਵਿੱਚ ਉੱਡਣ ਉਡਾਣ ਉਸ ਦੇ ਪਤੀ ਵੱਲੋਂ ਭਰੀ ਜਾਂਦੀ ਹੈ ਡੰਡੀ। ਇਸੇ ਤਰ੍ਹਾਂ ਹੀ ਜਦੋਂ ਪਤਨੀ ਹਰ ਮੁਸ਼ਕਲ ਹਾਲਾਤ ਵਿੱਚ ਪਤੀ ਦੀ ਢਾਲ ਬਣ ਕੇ ਖੜ੍ਹਦੀ ਹੈ ਤਾਂ ਪਤੀ ਦੀ ਹਿੰਮਤ ਦੁੱਗਣੀ ਹੋ ਜਾਂਦੀ ਹੈ ਡੰਡੀ। ਅੱਜ ਇਸ ਰਿਸ਼ਤੇ ਦੀ ਗਹਿਰਾਈ ਨੂੰ ਸਮਝਣ ਦੀ ਲੋੜ ਹੈ ਡੰਡੀ। ਸਿਰਫ ਪੈਸੇ ਦੀ ਚਮਕ ਜਾਂ ਸਿਰਫ ਦਿਖਾਵਾ ਦੇ ਕੇ ਕਦੇ ਵੀ ਰਿਸ਼ਤਾ ਨਹੀਂ ਜੋੜਨਾ ਚਾਹੀਦਾ ਡੰਡੀ, ਕਿਉਂਕਿ ਅਜਿਹੇ ਰਿਸ਼ਤੇ ਦੀ ਮਿਆਦ ਬਹੁਤ ਘੱਟ ਹੁੰਦੀ ਹੈ ਡੰਡੀ। ਇੱਥੇ ਮੈਨੂੰ ਸੁਰਜੀਤ ਪਾਤਰ ਦੀਆਂ ਕੁਝ ਸਤਰਾਂ ਯਾਦ ਆ ਰਹੀਆਂ ਹਨ ਡੰਡੀ। ਪਾਤਰ ਸਾਹਿਬ ਨੇ ਇਹਨਾਂ ਸਤਰਾਂ ਵਿੱਚ ਅੱਜ ਦੀ ਅਸਲੀਅਤ ਨੂੰ ਬਖੂਬੀ ਚਿਤਰਿਆ ਹੈ ਡੰਡੀ। ਹਰ ਰਿਸ਼ਤਾ ਸਮਰਪਣ ਮੰਗਦਾ ਹੈ ਅਤੇ ਸਮਰਪਣ ਦੇ ਨਾਲ ਹੀ ਉਹ ਕਦਰ, ਉਹ ਵਡਿਆਈ ਮੰਗਦਾ ਹੈ ਜਿਸ ਨਾਲ ਰਿਸ਼ਤਾ ਹੋਰ ਵੀ ਡੂੰਘਾ ਹੋ ਜਾਂਦਾ ਹੈ ਡੰਡੀ।